ਜਲੰਧਰ ਦੇ ਨਗਰ ਨਿਗਮ ਦਫ਼ਤਰ 'ਚ ਸਫਾਈ ਮਜ਼ਦੂਰ ਯੂਨੀਅਨ ਵੱਲੋਂ ਹੰਗਾਮੀ ਮੀਟਿੰਗ ਰੱਖੀ ਗਈ, ਜਿਸ 'ਚ ਯੂਨੀਅਨ ਦੇ ਚੇਅਰਮੈਨ ਅਤੇ ਸਕੱਤਰ ਨੇ ਇਹ ਮੁੱਦਾ ਚੁੱਕਿਆ ਕਿ ਸਵੱਛ ਭਾਰਤ ਦੇ ਨਾਮ ਤੇ ਜਨਤਾ ਦੇ ਪੈਸੇ ਨੂੰ ਚੂਨਾ ਲੱਗ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਨਿਗਮ ਅਧਿਕਾਰੀਆਂ ਵੱਲੋਂ ਜਿਹੜੀ ਮਸ਼ੀਨਰੀ ਖਰੀਦੀ ਗਈ ਸੀ, ਉਹ ਪੁਰਾਣੀ ਹੈ।
ਇਹਨਾਂ ਨੇ ਸਾਰੀ ਮਸ਼ੀਨਰੀ ਖਰੀਦੀ ਨਵੀਂ ਤਿੰਨ ਕਰੋੜ ਇਕਹੱਤਰ ਲੱਖ ਦੀ। ਉਹ ਸਾਰੀ ਮਸ਼ੀਨਰੀ ਆਲਰੇਡੀ ਪੁਰਾਣੀ ਹੈ ਤੇ ਇੱਥੇ ਕਾਗਜ਼ਾਂ 'ਚ ਨਵੀਂ ਦਿਖਾਈ ਗਈ ਹੈ। ਇਹ ਸਾਰੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਦੀ ਮਿਲੀ ਭਗਤ ਹੈ ਤੇ ਇਹਨੂੰ ਜਲਦੀ ਬੇਨਕਾਬ ਕਰਨ ਲਈ ਅਸੀਂ ਬਹੁਤ ਜਲਦ ਇੱਕ ਮੰਗ ਪੱਤਰ ਵਿਜੀਲੈਂਸ ਵਿਭਾਗ ਨੂੰ ਵੀ ਦੇਣ ਜਾ ਰਹੇ ਹਾਂ, ਜਿਸ ਦੇ ਵਿੱਚ ਕਿ ਇੱਕ ਪ੍ਰਾਈਵੇਟ ਬੰਦਾ ਸੁਸ਼ੀਲ ਰਾਣਾ, ਉੱਥੇ ਵਰਕਸ਼ਾਪ ਦਾ ਉਹਨੂੰ ਚਾਰਜ ਦੇ ਦਿੱਤਾ ਗਿਆ ਹੈ। ਇਹ ਬਿਲਕੁਲ ਗਲਤ ਹੈ। ਉਹ ਘਪਲੇਬਾਜ਼ੀ ਨੂੰ, ਸੁਸ਼ੀਲ ਰਾਣਾ ਘਪਲੇਬਾਜ਼ੀ ਨੂੰ ਬਹੁਤ ਬੜ੍ਹਾਵਾ ਦੇ ਰਿਹਾ ਹੈ।
ਯੂਨੀਅਨ ਨੇ ਇਸ ਘਪਲੇ ਦੀ ਉੱਚ ਪੱਧਰੀ ਜਾਂਚ ਕਰਾਉਣ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਯੂਨੀਅਨ ਨੇ ਵਿਜੀਲੈਂਸ ਵਿਭਾਗ ਨੂੰ ਇੱਕ ਮੰਗ ਪੱਤਰ ਸੌਂਪਿਆ ਤਾਂ ਜੋ ਇਸ ਘਪਲੇਬਾਜ਼ੀ ਤੋਂ ਪਰਦਾ ਚੁੱਕਿਆ ਜਾਵੇ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।